ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਹੈ, ਟਾਈਮ ਨਾ ਇੱਕ ਡੇਢ ਵੱਜ ਗਿਆ। ਆਪਾਂ ਹੁਣ ਕੰਮ ਧੰਦੇ ਕਰਕੇ ਸਾਰੇ ਨਿਬੇੜ ਤੇ ਆਪਾਂ ਚੱਲ ਕੇ ਉਹਨਾਂ ਦੇ ਕੇ ਉਹਨਾਂ ਗੇੜਾ ਮੇਲੇ 'ਚ, ਤੇ ਆਪਾਂ ਹੋਰ ਆ ਕੇ ਕਰਦੇ ਹਾਂ ਕੰਮ ਧੰਦਾ, ਫਿਰ ਆਪਾਂ ਜਾਣਾ ਜੀ ਵਿਆਹ। ਚਲੋ ਜੀ ਆਪਾਂ ਨਾ ਮੇਲੇ ਤੇ ਜਾਈਏ, ਨਾਲੇ ਤੁਹਾਨੂੰ ਦਿਖਾਉਣੇ। ਚਲੋ ਆਪਾਂ ਚੱਲੀਏ ਮੇਲੇ ਤੇ। ਅੱਜ ਮੌਸਮ ਮੀਂਹ ਵਾਲਾ ਹੋਇਆ ਪਿਆ, ਮੀਂਹ ਆਉਂਦਾ ਹੁੰਦਾ ਸਾਡੇ ਮੇਲੇ ਤੇ, ਤੇ ਦੇਖਦੇ ਵੀ ਮੀਂਹ ਆਉਂਦਾ ਜਾਂ ਕਿਵੇਂ। ਪੂਰਾ ਬੱਦਲਵਾਈ ਹੋ ਗਈ, ਮੀਂਹ ਵਾਲਾ ਮੌਸਮ ਮਾਹੌਲ ਹੋ ਗਿਆ। ਇੰਨੇ ਸੋਹਣੇ ਪਰਸ ਨੇ, ਦੇਖੋ ਬਹੁਤ ਵੈਰਾਈਟੀ ਹੈ ਇੱਥੇ। ਦੇਖੋ।
ਡੱਬੀ ਚ ਜ਼ਿਆਦੇ ਹੁੰਦਾ।
ਦੋ ਸੌ ਆ, ਡੇਢ ਸੌ ਆ, ਸੌ ਆ ਜੀ।
ਬਲਾਡੇ ਤੱਕ ਗਿਆ, ਚਾਹ ਤਾਂ ਪੀਆਂ ਦੇ ਤੜਕੇ ਖੜੀ ਨਹੀਂ ਸੀ।
ਭਾਂਡੇ ਦੇਖੋ ਕਿੰਨੇ ਸੋਹਣੇ ਪਏ ਨੇ ਪਲਾਸਟਿਕ ਦੇ। ਸੋਹਣੇ ਲੱਗਦੇ ਨੇ ਨਾ, ਨਿੱਕੇ ਨਿੱਕੇ। ਆਹ ਗਲਾਸਾਂ ਦਾ ਕੀ ਰੇਟ ਆ ਵੀਰੇ?
ਜੀ
ਆਹ ਕੁੰਡੇ ਵਾਲੇ? ਸਾਰੇ ਲੱਕੜ ਦਾ ਸਮਾਨ ਆ ਇੱਥੇ। ਚਿਮਟਾ ਦੇਖੋ ਲੱਕੜ ਦਾ। ਗੱਡੀਆਂ ਵਾਲੇ ਵੀ ਨਾ ਦੇਖੋ, ਦੇਖੋ ਮੇਲੇ 'ਚ ਦੁਕਾਨਾਂ ਲਾਉਣ ਲੱਗ ਗਏ।
ਡੇਢ ਸੌ ਦੀਆਂ ਦੋ ਟੋਪੀਆਂ, ਡੇਢ ਸੌ ਦੀਆਂ ਦੋ ਟੋਪੀਆਂ ਲੈ ਜਾਓ, ਡੇਢ ਸੌ ਦੀਆਂ ਦੋ ਟੋਪੀਆਂ, ਡੇਢ ਸੌ ਦੀਆਂ ਦੋ ਟੋਪੀਆਂ।
ਸੇਲਾਂ ਲੱਗ ਰਹੀਆਂ ਨੇ, ਦਸ ਰੁਪਏ ਸੇਲ, ਵੀਹ ਰੁਪਏ ਸੇਲ, ਰੁਮਾਲਾਂ। ਦੇਖੋ ਪੂਰਾ ਭਰ ਗਿਆ ਮੇਲਾ। ਛੱਲੇ ਦੇਖੋ ਕਿੰਨੇ ਸੋਹਣੇ, ਕਿੰਨੇ ਪੂਰਾ ਭਰ ਗਿਆ ਮੇਲਾ, ਦੇਖੋ ਕਿੰਨੀ ਭੀੜ ਹੋ ਗਈ।
ਡੇਢ ਸੌ ਦਾ, ਉਹ ਸੌ।
ਪਰਸ ਦੇਖੋ, ਇੰਨੇ ਪਰਸ ਨੇ ਨਾ ਇੱਥੇ, ਬੜੀਆਂ ਦੁਕਾਨਾਂ ਨੇ ਪਰਸ ਵਾਲੀਆਂ। ਤੁਹਾਨੂੰ ਦਿਖਾਉਂਦੇ ਆਪਾਂ ਚੰਡੋਲ। ਆਹ ਦੇਖੋ ਰੇਲ ਗੱਡੀ ਚੱਲਦੀ ਹੈ, ਉਹ ਵੱਡਾ ਚੰਡੋਲ ਲੱਗ ਰਿਹਾ ਹੈਗਾ, ਕਿੰਨੀ ਤੇਜ਼ ਚੱਲਦੀ ਆ। ਉਹ ਵੱਡੇ ਚੰਡੋਲ ਲੱਗ ਰਹੇ ਨੇ, ਲੱਗ ਰਹੇ ਨੇ ਆਪਣੇ ਜਵਾਕਾਂ ਵਾਲੇ ਝੂਲੇ। ਇੱਧਰ ਲੱਗ ਰਿਹਾ ਕਿਸ਼ਤੀ ਚੰਡੋਲ। ਇਹ ਤਿੰਨ ਚਾਰ ਦਿਨ ਨਾ ਆਪਣੇ ਐਵੇਂ ਜ਼ਿਕਰ ਭਰੂਗਾ ਮੇਲਾ, ਬਹੁਤ ਚੰਡੋਲ ਲੱਗ ਰਹੇ ਨੇ। ਆ ਦੇਖੋ, ਆਹ ਲੱਗ ਰਹੇ ਨੇ ਬੱਚਿਆਂ ਵਾਲੇ। ਆਹ ਛੋਟੇ ਬੱਚਿਆਂ ਵਾਲੇ, ਉਹ ਵੱਡੇ ਬੱਚਿਆਂ ਵਾਲੇ, ਉਹ ਦੇਖੋ ਕਿਸ਼ਤੀ। ਆਹ ਛੋਟੇ ਬੱਚਿਆਂ ਵਾਲਾ। ਲਓ ਜੀ, ਇਹ ਆ ਗਈਆਂ ਖਾਣ ਪੀਣ ਵਾਲੀਆਂ ਰੇਹੜੀਆਂ, ਪਕੌੜੇ, ਬ੍ਰੈਡ। ਛੋਟੇ ਬੱਚਿਆਂ ਵਾਲੀ ਰੇਲ ਗੱਡੀ ਦਿਖਾਉਣਾ ਸਾਨੂੰ।
ਮੰਮੀ, ਅਸੀਂ ਤਾਂ ਸਲਾਈਡ ਤੇ ਜਾਵਾਂਗੇ।
ਲਓ ਜੀ, ਆਪਾਂ ਜਾਏ, ਆਪਾਂ ਨਾ ਦਸ ਮਿੰਟ ਗੇੜਾ ਦੇ ਆਏ ਮੇਲੇ 'ਚ, ਤੇ ਉੱਤੋਂ ਨਾ ਕਣੀਆਂ ਪੈਣ ਲੱਗ ਗਈਆਂ ਸੀ ਉੱਥੇ। ਦਸ ਕੁ ਮਿੰਟ ਆਪਾਂ ਗੇੜਾ ਦੇ ਕੇ ਆਪਾਂ ਇੱਕ ਤਾਂ ਲਿਆ ਤੁਹਾਨੂੰ ਦਿਖਾਉਂਦੇ ਆ ਈਅਰਬਡ, ਇਹ ਆਪਣੇ ਨਾ ਮੁੱਕ ਰਹੇ ਸੀਗੇ। ਇੱਕ ਆਪਾਂ ਲਏ ਆ ਲੱਕੜ ਦੀ ਕੜਛੀ, ਇੱਕ ਆਪਾਂ ਲਏ ਆ ਕੱਪ। ਦੇਖੋ ਜੀ, ਸਾਰਿਆਂ ਤੋਂ ਜ਼ਿਆਦਾ ਮਹਿੰਗੀ ਚੀਜ਼ ਨਾ ਉੱਥੇ ਲੱਕੜ ਵਾਲੀ ਸੀਗੀ। ਲੱਕੜ ਦੇ ਬਾਹਲੀਆਂ ਸੋਹਣੀਆਂ ਆਈਟਮਾਂ ਆ ਰਹੀਆਂ ਸੀ, ਹਰ ਇੱਕ ਚੀਜ਼ ਸੀ ਲੱਕੜ ਦੀ ਉੱਥੇ। ਕੁਛ ਵੀ ਲੈ ਲਈਏ ਆਪਾਂ, ਤਿੰਨ ਸਾਢੇ ਤਿੰਨ ਸੌ ਤੋਂ ਘੱਟ, ਚਾਰ ਸੌ ਤੋਂ ਘੱਟ ਕੋਈ ਚੀਜ਼ ਨਹੀਂ ਸੀਗੀ ਲੱਕੜ ਦੀ। ਵੈਸੇ ਮਿਹਨਤ ਵੀ ਹੁੰਦੀ, ਸਫਾਈ ਬਹੁਤ ਆ ਲੱਕੜ ਦੀ ਚੀਜ਼ ਤੇ। ਤੇ ਜਮੀ ਦੇਖੋ ਨਾ ਇੰਨਾ ਕੂਲ ਹੈਗਾ, ਦੇਖੋ ਜਿਵੇਂ ਆਪਾਂ ਆਹ ਕਰਦੇ ਹਾਂ, ਬਹੁਤ ਮੁਲਾਇਮ ਹੈਗਾ। ਹਰ ਇੱਕ ਚੀਜ਼ ਨਾਲੋਂ ਲੱਕੜ ਦੀ ਚੀਜ਼ ਉੱਥੇ ਮਹਿੰਗੀ ਸੀਗੀ। ਆਪਾਂ ਗੇੜਾ ਦਿਆ ਥੋੜ੍ਹਾ ਜਿਹਾ, ਫਿਰ ਆਪਾਂ ਜਲਦੀ ਆ ਗਏ ਕਿਉਂਕਿ ਕਣੀਆਂ ਆਉਣ ਲੱਗ ਗਈਆਂ ਸੀਗੀਆਂ। ਮੈਂ ਕਿਤੇ ਮੀਂਹ ਨਾ ਆ ਜਾਏ, ਆਪਾਂ ਨੇ ਫਿਰ ਮੱਝਾਂ ਬੰਨਣੀਆਂ ਸੀਗੀਆਂ ਅੰਦਰ। ਆਪਾਂ ਬਾਹਰ ਮਸ਼ੀਨ ਪਈ ਸੀ ਕੱਪੜੇ ਧੋਣੇ, ਆਪਾਂ ਮਸ਼ੀਨ ਮਸ਼ੀਨ ਅੰਦਰ ਕਰ ਦਈਏ, ਚੀਜ਼ਾਂ ਚੱਕ ਧਰ ਕਰ ਦਈਏ। ਤੇ ਚਲੋ ਜੀ ਆਪਾਂ ਦੇਖਦੇ ਹਾਂ ਮੱਝਾਂ ਕੰਨੀ ਵੀ ਮੀਂਹ ਕਣੀਆਂ ਹੁਣ ਤਾਂ ਨਹੀਂ ਹੈਗੀਆਂ ਬਾਹਰੇ, ਕੋਈ ਕੋਈ ਡਿੱਗਦੀ ਸੀਗੀ ਜੀ ਕਣੀ। ਜੀ ਆਪਾਂ ਨਾ ਪਾ ਦਈਏ। ਆਹ ਡੱਬੀ ਨਾਲ ਲੈਣੇ, ਡੱਬੀ ਨਾਲ ਆਪਾਂ ਨੂੰ ਮਹਿੰਗੇ ਪੈਂਦੇ ਨੇ, ਇਹਦੇ ਨਾਲ ਇਕੱਲੇ ਪੈਕਟ ਜੀ ਨਾਲ ਸਸਤੇ ਪੈਂਦੇ ਨੇ। ਇਹ ਆਪਾਂ ਇਕੱਲੀ ਪੈਕਟ ਜੀ ਲੈਂਦੇ, ਡੱਬੀ ਆਪਣੇ ਕੋਲੇ ਪਹਿਲਾਂ ਲੈਂਦੀ ਪਈ ਸੀ, ਆਪਾਂ ਇਹਦੇ ਵਿੱਚ ਪਾਉਣੇ ਆ। ਇਹਦੇ ਵਿੱਚ ਪਾ ਦਈਏ, ਨਾਲੇ ਆਪਾਂ ਧਰ ਦਈਏ ਕੱਪ। ਕੱਪ ਨੂੰ ਤਾਂ ਆਪਣੇ ਕਾਫੀ ਸੀਗੇ, ਮੈਂ ਕਿਹਾ ਚੱਲ ਸੋਹਣੇ ਲੱਗੇ ਮੈਨੂੰ ਇਹ ਵਾਈਟ ਜੀ। ਲਓ ਜੀ ਆਪਾਂ ਇਹਨਾਂ 'ਚ ਸੈੱਟ ਕਰ ਦਈਏ। ਹਾਂ ਚਲੋ ਹੋ ਗਈ ਪੈਕਿੰਗ। ਇਹ ਵਾਲੇ ਹੋ ਗਏ ਆਪਣੇ ਕੱਪ, ਆਪਾਂ ਖੋਲੀਏ ਗੱਠ ਇਹਨਾਂ ਦੀ। ਚਲ ਆਪਾਂ ਨੂੰ ਫੇਰ ਗੱਠ ਖੋਲਦੇ, ਇੱਧਰ ਹੀ ਧਰ ਦਿੰਦੇ ਹਾਂ ਆਪਾਂ ਨਾ ਰਸੋਈ 'ਚ। ਆਪਾਂ ਮਸ਼ੀਨ ਚੱਕ ਕੇ ਅੰਦਰ ਲਾ ਦਈਏ ਚੋਕਰਾ। ਉਹਨਾਂ ਸਾਰੀਆਂ ਰੱਬ ਨੇ ਕੀ ਕਰਨੀ, ਮਸ਼ੀਨ ਦੇ ਲਾ ਦਈਏ। ਹੁਣ ਆਪਾਂ ਨਾ ਕੱਪੜੇ ਦੋ ਦਿਨ ਧੋਂਦੇ ਨਹੀਂ ਹੈਗੇ, ਅੱਜ ਆਪਾਂ ਸਾਰੇ ਕੱਪੜੇ ਧੋਂਦੇ। ਚਲੋ ਚਲੋ ਆਪਾਂ ਮੱਝਾਂ ਦੇਖੀਏ। ਬੱਦਲ ਦੇਖੋ ਕਿੰਨਾ ਆ ਗਿਆ, ਮੀਂਹ ਵਾਲਾ ਮੌਸਮ ਮਾਹੌਲ। ਇੱਧਰ ਸੂਰਜ ਚੜ੍ਹ ਰਿਹਾ, ਧੁੱਪ ਇੱਧਰ ਦੇਖੋ। ਉੱਥੇ ਨਾ ਸਾਨੂੰ ਕਣੀਆਂ ਲੱਗ ਗਈਆਂ ਸੀਗੀਆਂ, ਆਪਣੀਆਂ ਮੱਝਾਂ ਬੈਠ ਗਈਆਂ, ਹਜੇ ਬੈਠੀਆਂ ਨੇ ਆਰਾਮ ਨਾਲ ਕੱਚੇ 'ਚ। ਜਦੋਂ ਆ ਦੇਖੋ ਕਦੇ ਧੁੱਪ ਆ ਜਾਂਦੀ, ਕਦੇ ਇੱਧਰ ਕਿੰਨਾ ਮੀਂਹ ਵਾਲਾ ਹੋਇਆ ਪਿਆ, ਜਮੀ ਕਣੀਆਂ ਲੱਗ ਗਈਆਂ ਸੀ ਥੋੜ੍ਹੀ ਥੋੜ੍ਹੀਆਂ।
ਦਸ ਵੀਹ ਮਿੰਟ ਇਹਨਾਂ ਨੂੰ ਹੋਰ ਬੈਠੀਆਂ ਰਹਿਣ ਦਿਓ, ਫਿਰ ਆਪਾਂ ਨਾ ਅੰਦਰ ਕਰ ਦਾਂਗੇ ਇਹਨਾਂ ਨੂੰ, ਕਿਉਂਕਿ ਪੱਕੇ ਤੇ ਸਾਰਾ ਦਿਨ ਅੰਬ ਜਾਂਦੀਆਂ ਨੇ ਜੀ ਇਹ, ਵੀ ਕੱਚੇ ਤੇ ਹੁਣ ਬੈਠੀਆਂ ਨੇ ਆਰਾਮ ਨਾਲ। ਤੇ ਆਪਾਂ ਹੁਣ ਬਣਾ ਲਈਏ ਘੁੱਟ ਕੇ ਚਾਹ। ਇੱਧਰ ਆਪਾਂ ਸਬਜ਼ੀ ਧੋ ਕੇ ਧਰਤੀ, ਚਾਹ ਬਣਾ ਕੇ ਆਪਾਂ ਥੋੜ੍ਹਾ ਜਿਹਾ ਚੱਲ ਕੇ ਸੀ ਬਾਜ਼ਾਰ 'ਚ, ਦੋ ਕੁ ਮਿੰਟ ਕੰਮ ਸੀਗਾ ਜੀ ਆਪਾਂ ਨੂੰ। ਤੇ ਅੱਜ ਸਬਜ਼ੀ ਆਪਾਂ ਬਣਾਉਂਦੇ ਨਹੀਂਗੇ, ਸਬਜ਼ੀ ਆਪਣੇ ਪਈ ਹੈਗੀ ਸ਼ਾਮ, ਕਿਉਂਕਿ ਆਪਾਂ ਨੇ ਵਿਆਹ 'ਚ ਵਗ ਜਾਣਾ ਸੀ। ਤੇ ਆਪਾਂ ਹੁਣ ਚਾਹ ਬਣਾ ਲਈਏ ਘੁੱਟ ਕੁ। ਲਓ ਜੀ, ਆਪਾਂ ਨੇ ਧਰਤੀ ਚਾਹ, ਇੱਧਰ ਆਪਣੇ ਸਬਜ਼ੀ ਗੋਭੀ ਵੀ ਪਈ ਸੀ, ਗਾਜਰਾਂ ਵੀ ਆ ਗਈਆਂ ਖੇਤੋਂ। ਤੇ ਚਾਹ ਬਣਾ ਕੇ ਆਪਾਂ, ਚਲੋ ਜੀ ਆਪਾਂ ਨਾ ਚਾਹ ਬਣਾ ਕੇ ਪੀ ਲਿਆ। ਆਪਾਂ ਸਮਾਨ ਚੱਕਤਾ ਸਾਰਾ, ਜਿਹੜੇ ਬੂਟ ਬਾਟ ਰਹਿ ਗਏ ਆਪਣੇ ਘਰ ਵਾਲੇ ਪਾਉਣ ਵਾਲੇ ਨਾ, ਸੁਬਾਹ ਉੱਠ ਕੇ ਪਾਉਣੇ ਆਪਾਂ ਮੱਝਾਂ 'ਚ, ਉਹ ਚੱਕਦੀ ਆਪਾਂ, ਪੋਚੇ ਪੁੱਚੇ ਚੱਕ ਕੇ ਧਰਦੀ ਹੈ, ਆਪਣਾ ਸਾਰਾ ਸਮਾਨ ਅੰਦਰ ਸਾਂਭਦੀ ਹੈ, ਫਿਰ ਮੱਝਾਂ ਬੰਨ੍ਹਦੀ ਹੈ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਹੋਰ ਕੀ ਕੰਮ ਧੰਦਾ ਹੋਊਗਾ ਕਰਨ ਵਾਲਾ ਮਾੜਾ ਮੋਟਾ, ਆਪਾਂ ਸਾਰਾ ਨਿਬੇੜਦੀ ਨਿਬੇੜ ਕੇ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।